Oh yeah! ਉਹ ਆਪਾਂ ਦੂਰ ਕਰਾਂਗੇ ਠੀਕ ਜਿਹੜੇ ਲੋਕਾਂ ਦੀਆਂ ਮੁੱਢੀਆਂ ਲੋੜਾਂ ਹੈਗੀਆਂ ਪੱਕਾ ਜੀ ਅਮੁੱਦਾ ਹੈ ਅਮੁੱਦਾ ਦਾ ਮੁੱਦਾ ਤੇ ਡਰੇਸ਼ਟੇ ਦਾ ਮੁੱਦਾ ਤੁਸੀਂ ਬਹੁਤ ਪੱਕਾ ਜੀ ਥੋੜਾ ਪਿੱਛੇ ਆ ਜਾਓ ਪਾਜੀ ਰੋਇਪਾ ਜੀ ਥੋੜਾ ਪਿੱਛੇ ਸੇਰਾ ਜਾਓ ਸੇਰਾ ਰਹੇਗਾ ਇਹਨੂੰ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ ਨਸ਼ਾ ਅੱਛਾ ਪੱਕਾ ਜੀ ਇੱਕ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਸਾਥਕਾ ਸਾਥੀ ਨੇ ਮੁੱਖ ਮੰਤਰੀ ਹਰਣਬੋਲ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪੈਂਡ ਰਹੇ ਦੀਆਂ ਲੈ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ ਇਹਨੇ ਥੋੜਾ ਮੈਕਰਾਉਂਡ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ ਇਹ ਸਰਕਾਰੀ ਦੇ ਕੰਮ ਨੇ ਉਹ ਦੇਖਣ ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ ਜਿਹੜਾ ਗਿਆ ਕੋਈ ਆਪ ਵੀ ਜਿਹੜਾ ਕਰੇਗਾ ਉਹ ਸੁਨੇਹਾ ਕੀ ਦੇ ਰਹੇ ਹੋ ਸੁਨੇਹਾ ਕੀ ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮ ਨੂੰ ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ ਔਰ ਇਹਨਾਂ ਨਾਲ ਆਨ ਸਾਹਿਬ ਮੁਖੰਦੀ ਪੰਜਾਬ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਗਿਆ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਉਹਨਾਂ ਨਾਲ ਸਮਝ ਜਨਤਾ ਵਾਸਤੇ ਹੋਰ ਵੱਧ ਤੋਂ ਕੰਮ ਕਰਨਗੇ ਸ਼ਿਤਲੂ ਗਰਾਲ ਬੜੇ ਉਗਰ ਹੋਏ ਸਾਡੇ ਤੋਂ ਮੁਨਕੀ ਤੇ ਨਾ ਕਿਤੇ 6ਵੇਂ ਰਾਉਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਅਸੀਂ ਤਾਂ ਜਾਣਦੇ ਹੋਏ ਇਹ ਵੀ ਦੱਸਦੇ ਨੇ ਜਿਹੜਾ ਉਹ ਕਰੀ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਉਂਡ ਤੱਕ ਅਸਲ ਜ਼ਮਾਨਤ ਵੀ ਪਹਚਾਣੀ ਓਕੀ ਹੋ ਗਈ ਜੀ ਜ਼ਮਾਨਤ ਵੀ ਚੱਲਦੀ ਹੈ ਮੈਨੂੰ ਲੱਗਦਾ ਕਿ ਜ਼ਮਾਨਤ ਜਿਹੜੀ ਇਹਨਾਂ ਦੇ ਮਸਕਲ ਹੈ ਉਹ ਯਾਰ ਫੋਨ ਕਿੱਧਰ ਕਰ ਰਹੇ ਸਿਤਾ ਸ਼ੀਕਲ ਮੰਗਰਾਲ ਜਿ ਲਈ